ਡਿੰਪੀ ਢਿੱਲੋਂ ਦੀ ਇੱਕ ਇੰਟਰਵਿਊ ਆਈ, ਜਿਸ ਦੇ ਵਿੱਚ ਬਹੁਤ ਗੱਲਾਂ ਉਹਨਾਂ ਨੇ ਮੰਨੀਆਂ ਨੇ। ਹਾਲਾਂਕਿ ਉਹਨਾਂ ਨੂੰ ਐਂ ਵੀ ਪਤਾ ਕਿ ਸਰਕਾਰ ਕੌਣ ਚਲਾ ਰਿਹਾ, ਇੱਥੋਂ ਤੱਕ ਵੀ ਉਹਨਾਂ ਨੇ ਗੱਲ ਆ ਜਿਹੜੀ ਕਹਿ ਦਿੱਤੀ ਹੈ ਕਿ 27 ਦੇ ਵਿੱਚ ਮੈਂ ਫੇਰ ਗਿੱਦੜਬਾਹਾ ਤੋਂ ਚੋਣ ਲੜੂੰਗਾ, ਭਾਰੀ ਬਹੁਮਤ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ ਫਿਰ ਮੈਂ ਜਿਹੜਾ ਗਿੱਦੜਬਾਹਾ ਦੇ ਵਿੱਚ ਮੈਂ ਸੀਟ ਆਪਦੀ ਕੱਢਣੀ ਹੈ। ਕਿ ਇੱਥੋਂ ਤੱਕ ਕਿ ਡਿੰਪੀ ਢਿੱਲੋਂ ਨੇ ਕਹਿ ਦਿੱਤਾ ਕਿ ਸਰਕਾਰ ਹੈ ਜਿਹੜੀ 27 ਦੇ ਵਿੱਚ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਆਉਣੀ ਹੈ। ਫਿਰ ਸਵਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਭੱਜਦੀ ਹੈ? ਕਿ ਪੱਤਰਕਾਰ ਜੇਕਰ ਕੋਈ ਸਵਾਲ ਪੁੱਛਦੇ ਨੇ ਤਾਂ ਆਰਟੀਆਈ ਦਾ ਜਵਾਬ ਤੁਸੀਂ ਨਹੀਂ ਦੇ ਰਹੇ। ਹੁਣ ਜਿਹੜੇ ਕੰਮ ਤੁਸੀਂ ਨਹੀਂ ਕਰ ਰਹੇ, ਜਿਹੜੇ ਲੋਕਾਂ ਦੇ ਨਾਲ ਤੁਸੀਂ ਵਾਅਦੇ ਕੀਤੇ, ਜੇਕਰ ਹੁਣ ਉਹ ਇੱਕ ਪੱਤਰਕਾਰ ਨਿਧੜਕ ਹੋ ਕੇ ਲੋਕਾਂ ਦੀ ਆਵਾਜ਼ ਪਹੁੰਚਾ ਰਿਹਾ ਤੁਹਾਡੇ ਤੱਕ, ਤਾਂ ਉਹ ਪੱਤਰਕਾਰ ਤੁਸੀਂ ਕਹਿ ਦਿੰਦੇ ਹੋ ਕਿ TRP ਭਾਲਦੇ ਨੇ, ਮਸਾਲਾ ਭਾਲਦੇ ਨੇ, ਕਿ ਇਹਨਾਂ ਦੇ ਬਿਨਾਂ ਇਹਨਾਂ ਦਾ ਜਿਹੜਾ ਕੰਮ ਨਹੀਂ ਚੱਲਦਾ। ਕਿ ਜੇਕਰ ਹੁਣ ਗੱਲ ਕਰ ਲਈਏ, ਜੇ ਸਰਕਾਰ 2022 ਦੇ ਵਿੱਚ ਬਣੀ ਹੈ ਤਾਂ ਉਹ ਫਿਰ ਕਿਸ ਬੇਸ 'ਤੇ ਬਣ ਗਈ ਸਰਕਾਰ? ਨਾਲੇ ਤੁਸੀਂ ਆਪਦੇ ਮੂੰਹੋਂ ਇਹ ਗੱਲ ਮੰਨ ਰਹੇ ਹੋ ਕਿ TRP ਕਰਕੇ ਸਰਕਾਰ ਸਾਡੀ 2022 'ਚ ਬਣੀ ਹੈ, ਕਿ ਤੁਸੀਂ ਤਾਂ ਸਰਕਾਰ ਬਣਾਈ ਹੈ, ਹੁਣ ਤੁਸੀਂ ਹੀ ਸਵਾਲ ਪੁੱਛੀ ਜਾਂਦੇ ਹੋ, ਸਵਾਲ ਕਿਉਂ ਨਾ ਪੁੱਛੀਏ? ਲੋਕ ਤਾਂ ਕਹਿੰਦੇ ਨੇ ਕਿ 27 ਦੇ ਵਿੱਚ ਹੁਣ ਦੇਖਾਂਗੇ ਸੀਐਮ ਭਗਵੰਤ ਮਾਨ ਸਾਹਿਬ ਨੂੰ, ਕਿ 22 ਦੇ ਵਿੱਚ ਤਾਂ ਵੋਟਾਂ ਅਸੀਂ ਪਾ ਦਿੱਤੀਆਂ ਅਤੇ ਹੁਣ ਕੰਮ ਵੀ ਦੇਖ ਲਏ ਨੇ, ਆਰਟੀਆਈ ਦਾ ਜਵਾਬ ਤੁਸੀਂ ਨਹੀਂ ਦੇ ਰਹੇ। ਹੁਣ ਪੱਤਰਕਾਰਾਂ 'ਤੇ ਤੁਸੀਂ ਕਹਿੰਦੇ ਹੋ ਕਿ ਮਸਾਲੇ ਭਾਲਦੇ ਨੇ, ਇਹਨਾਂ ਬਿਨਾਂ ਇਹਨਾਂ ਦਾ ਕੰਮ ਆ ਜਿਹੜਾ ਨਹੀਂ ਚੱਲਦਾ। ਤੁਸੀਂ ਵੀ ਉਹ ਮਸਾਲਿਆਂ ਦੀ ਬਦੌਲਤ ਹੀ ਤੁਸੀਂ ਜਿਹੜੇ ਐਮਐਲਏ ਤੁਸੀਂ ਬਣੇ ਹੋ। ਜਦੋਂ ਤੁਹਾਨੂੰ ਲੋੜ ਹੁੰਦੀ ਹੈ, ਤੁਸੀਂ ਉਦੋਂ ਭੱਜੇ ਆਉਂਦੇ ਹੋ, ਫਿਰ ਕਹਿੰਦੇ ਹੋ ਕੋਈ ਮਰਜ਼ੀ ਸਵਾਲ ਪੁੱਛੋ। ਹੁਣ ਤੁਸੀਂ ਕਹਿ ਰਹੇ ਹੋ ਕਿ ਮੇਰੀ ਮਰਜ਼ੀ, ਮੈਂ ਜਿਹੜੇ ਮਰਜ਼ੀ ਚੈਨਲ ਨੂੰ ਇੰਟਰਵਿਊ ਦੇਵਾਂ ਚਾਹੇ ਨਾ ਦੇਵਾਂ। ਤੁਹਾਨੂੰ ਪਤਾ ਕਿ ਉਹਨਾਂ ਨੇ ਸਵਾਲ ਹੀ ਸਾਰੇ ਆਮ ਆਦਮੀ ਪਾਰਟੀ ਦੇ ਵਿਰੁੱਧ ਹੀ ਕਰਨੇ ਨੇ, ਚੰਗੇ ਸਵਾਲ ਤਾਂ ਉਹਨਾਂ ਨੇ ਪੁੱਛਣੇ ਨਹੀਂ, ਜਿਹਦਾ ਤੁਹਾਨੂੰ ਹਮੇਸ਼ਾ ਡਰ ਰਹਿੰਦਾ ਹੈ। ਸੁਖਬੀਰ ਬਾਦਲ ਨੂੰ ਤੁਸੀਂ ਅੱਜ ਵੀ ਕਹਿੰਦੇ ਹੋ ਕਿ ਮੇਰੇ ਉਹ ਗੁਰੂ ਨੇ। ਚਲੋ, ਇਹ ਤੁਹਾਡੀ ਆਪਦੀ ਗੱਲ ਹੋ ਸਕਦੀ ਹੈ ਕਿ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਕਿੰਨਾ ਕੁ ਮੋਹ ਪ੍ਰੇਮ ਮਿਲਿਆ ਜਾਂ ਨਹੀਂ ਮਿਲਿਆ, ਜਾਂ ਸਿਰਫ ਇੱਕ ਕੁਰਸੀ ਦੇ ਲਈ ਕਿ ਮੈਂ ਐਮਐਲਏ ਬਣ ਜਾਣਾ, ਸੁਪਨਾ ਸਾਕਾਰ ਹੋ ਜਾਣਾ ਕਿ ਐਮਐਲਏ ਬਣ ਜਾਣਾ, ਆਮ ਆਦਮੀ ਪਾਰਟੀ ਦੇ ਵਿੱਚ ਆ ਜਾਣਾ, ਜਿਵੇਂ ਹਰਮੀਤ ਸਿੰਘ ਸੰਧੂ ਉਹ ਵੀ ਆਏ ਨੇ। ਡਾਇਨਾਸੌਰ ਦੀ ਜਿੱਥੋਂ ਤੱਕ ਤੁਸੀਂ ਗੱਲ ਕਹਿੰਦੇ ਹੋ, ਉਹ ਹੁਣ 27 ਦੇ ਵਿੱਚ ਲੋਕ ਤੈਅ ਕਰਨਗੇ ਕਿ ਡਾਇਨਾਸੌਰ ਆਉਣਗੇ ਜਾਂ ਨਹੀਂ ਆਉਣਗੇ, ਜਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਉਣੀ ਹੈ ਜਾਂ ਕਾਂਗਰਸ ਦੀ ਸਰਕਾਰ ਲਿਆਉਣੀ ਹੈ, ਇਹ ਲੋਕ ਤੈਅ ਕਰਨਗੇ, ਲੋਕਾਂ ਨੇ ਹੀ ਬਿਠਾਇਆ। ਜਦੋਂ ਤਾਂ ਵੋਟਾਂ ਲੈਣੀਆਂ ਹੁੰਦੀਆਂ ਨੇ ਕਿਸੇ ਵੀ ਪਾਰਟੀ ਨੇ, ਤਾਂ ਉਦੋਂ ਲੋਕਾਂ ਕੋਲ ਤਾਂ ਇਸ ਤਰ੍ਹਾਂ ਹਾਜ਼ਰ ਹੋ ਜਾਂਦੇ ਨੇ ਕਿ ਅਸੀਂ ਤਾਂ ਇੱਕ ਆਮ ਨਾਗਰਿਕ ਹਾਂ, ਆਪਦਾ ਫੋਨ ਨੰਬਰ ਤੱਕ ਲੋਕਾਂ ਨੂੰ ਦੇ ਜਾਂਦੇ ਨੇ। ਪਰ ਜਦੋਂ ਇੱਕ ਲੋਕ ਲਾ ਦਿੰਦੇ ਨੇ ਮੂਹਰੇ, ਨਾਮ ਦੇ ਮੂਹਰੇ ਐਮਐਲਏ ਲਾ ਦਿੰਦੇ ਨੇ ਜਾਂ ਨਾਮ ਦੇ ਮੂਹਰੇ ਐਮਪੀ ਲਾ ਦਿੰਦੇ ਨੇ ਲੋਕ ਜਿਤਾ ਕੇ, ਤਾਂ ਫਿਰ ਉਹੀ ਲੋਕਾਂ ਨੂੰ ਗੁੰਮਰਾਹ, ਉਹੀ ਲੋਕਾਂ ਦੇ ਝੂਠੇ ਪਰਚੇ। ਜੇਕਰ ਉਹ ਆਵਾਜ਼ ਬੁਲੰਦ ਕਰਦੇ ਨੇ, ਉਹ ਸਵਾਲ ਪੁੱਛਦੇ ਨੇ, ਇੱਕ ਆਮ ਐਮਐਲਏ ਫਿਰ ਉਹੀ ਇੱਕ ਵੱਡਾ ਐਮਐਲਏ ਬਣ ਜਾਂਦਾ, ਖਤਰਨਾਕ ਐਮਐਲਏ ਬਣ ਜਾਂਦਾ, ਆਪਦੀ ਪਾਵਰ ਗਲਤ ਦਿਖਾਉਣ ਦੀ ਕੋਸ਼ਿਸ਼ ਕਰਨ ਲੱਗ ਜਾਂਦਾ ਜੇਕਰ ਕੋਈ ਉਹਨਾਂ ਨੂੰ ਸਵਾਲ ਪੁੱਛਦਾ। ਇਹ ਰਾਜਨੀਤੀ ਵਿੱਚ ਵੜ ਗਏ।
ਬਹੁਤ ਸਾਰੀਆਂ ਗੱਲਾਂ ਇਹ ਜਦੋਂ 27 'ਚ ਆਉਣ ਮੂਹਰੇ ਹੁਣ ਭੱਜਣ ਭਜਾਈ ਇਹਨਾਂ ਦੀ ਸਟਾਰਟ ਹੋ ਜਾਣੀ ਹੈ। ਹੁਣ ਡਿੰਪੀ ਢਿੱਲੋਂ ਜਿਵੇਂ ਕਹਿ ਰਿਹਾ ਕਿ ਮੈਂ ਕਿਸੇ ਵੀ ਚੈਨਲ ਨੂੰ ਇੰਟਰਵਿਊ ਦੇਣੀ ਤਾਂ ਮੇਰੀ ਮਰਜ਼ੀ ਹੈ, ਤਾਂ ਹੁਣ ਇਸ ਗੱਲ 'ਤੇ ਤੁਸੀਂ ਸਟੈਂਡ ਰੱਖਿਓ। 27 'ਚ ਫੇਰ ਵੋਟਾਂ ਆ ਰਹੀਆਂ ਨੇ, ਉਦੋਂ ਹਰ ਇੱਕ ਜਾ ਕੇ ਚੈਨਲ ਵਾਲੇ ਦੇ ਪੈਰੀਂ ਹੱਥ ਨਾ ਡਿੱਗਿਓ ਕਿ ਮੇਰੀ ਇੰਟਰਵਿਊ ਕਰ ਲਓ, ਮੇਰੀਆਂ ਖਬਰਾਂ ਲਾ ਦਿਓ ਕਿ ਮੈਂ ਫੇਰ ਦੁਬਾਰਾ ਐਮਐਲਏ ਬਣ ਜਾਵਾਂ। ਕਿ ਜਿਹੜੀ ਗੱਲ ਹੁਣ ਤੁਸੀਂ ਕਹੀ ਹੈ, ਇਸ ਗੱਲ 'ਤੇ ਆਪਦਾ ਸਟੈਂਡ ਰੱਖਿਓ ਕਿ ਪਰਚਿਆਂ ਵਾਲੀ ਗੱਲ 'ਤੇ ਵੀ ਤੁਸੀਂ ਕਹਤਾ ਕਿ ਮਸਾਲਾ ਭਾਲਦੇ ਨੇ, ਤਾਂ ਜੇਕਰ ਐਡੇ ਹੀ ਆਮ ਆਦਮੀ ਪਾਰਟੀ ਸੀਐਮ ਭਗਵੰਤ ਮਾਨ ਸੱਚੇ ਨੇ ਤਾਂ ਫਿਰ ਕਿਉਂ ਪ੍ਰੈਸ ਕਾਨਫਰੰਸ ਇੱਕ ਵੱਡੀ ਨਹੀਂ ਕਰਦੇ? ਹਰ ਇੱਕ ਪੱਤਰਕਾਰ ਨੂੰ ਫਿਰ ਕਿਉਂ ਨਹੀਂ ਬੁਲਾਉਂਦੇ? ਕਿਉਂ ਚੁਣਵੇਂ ਜਿਹੇ ਹੀ ਪੱਤਰਕਾਰ ਜਿਨ੍ਹਾਂ ਨੂੰ ਐਡਾਂ ਜਾਂਦੀਆਂ ਨੇ, ਜਿਨ੍ਹਾਂ ਨੂੰ ਵੱਡੇ ਸਪਲੀਮੈਂਟ ਜਾਂਦੇ ਨੇ, ਕਿਉਂ ਫਿਰ ਉਹੀ ਸਿਰਫ ਪੱਤਰਕਾਰ ਕਿਉਂ ਆਉਂਦੇ ਨੇ? ਇਸ ਗੱਲ ਨੂੰ ਤਾਂ ਡਿੰਪੀ ਢਿੱਲੋਂ ਵੀ ਇੰਟਰਵਿਊ ਦੇ ਵਿੱਚ ਮੰਨ ਰਹੇ ਨੇ ਕਿ ਕਿਤੇ ਨਾ ਕਿਤੇ ਜਿਹੜੀ ਸਰਕਾਰ ਆ ਸਾਰੀ, ਉਹਨਾਂ ਨੂੰ ਪਤਾ ਹੈ ਕਿ ਦਿੱਲੀ ਤੋਂ ਹੀ ਚੱਲ ਰਹੀ ਹੈ, ਕਿ ਜਿਹੜੀ ਜੜ੍ਹ ਹੈ ਉਹ ਦਿੱਲੀ ਹੀ ਜੜ੍ਹ ਹੈ। ਆਮ ਆਦਮੀ ਪਾਰਟੀ ਉੱਥੋਂ ਹੀ ਸਟਾਰਟ ਹੋਈ ਹੈ, ਜੰਤਰ ਮੰਤਰ ਤੋਂ ਉੱਥੋਂ ਹੀ ਸਰਕਾਰ ਸਾਰੀ ਬਣੀ ਹੈ, ਉੱਥੋਂ ਹੀ ਸਾਰਾ ਆਮ ਆਦਮੀ ਪਾਰਟੀ ਦਾ ਨਾਮ ਆ। ਕਿ ਭਗਵੰਤ ਮਾਨ ਉੱਥੋਂ ਹੀ ਪਹਿਲਾਂ ਪ੍ਰਧਾਨ ਰਹੇ ਨੇ, ਉਹਨਾਂ ਦਾ ਹੀ ਚਿਹਰਾ ਅਨਾਉਂਸ ਕੀਤਾ ਹੋਇਆ। ਤਾਂ ਹੁਣ ਲੋਕ ਤਾਂ ਭਗਵੰਤ ਮਾਨ ਦੇ ਮੂੰਹ ਨੂੰ ਜੇਕਰ ਵੋਟ ਪੈ ਗਈ ਤਾਂ ਸਰਕਾਰ ਤਾਂ ਦਿੱਲੀ ਦੀ ਬਣੀ ਆ, ਤਾਂ ਉਹਨਾਂ ਦੀ ਹੀ ਚੱਲੂਗੀ। ਇਸ ਗੱਲ ਨੂੰ ਡਿੰਪੀ ਢਿੱਲੋਂ ਮੰਨ ਰਹੇ ਨੇ ਇੰਟਰਵਿਊ ਦੇ ਵਿੱਚ ਕਿ ਸਰਕਾਰ ਦਿੱਲੀ ਦੀ ਆ, ਕੇਜਰੀਵਾਲ ਦੀ ਸਰਕਾਰ ਹੈ, ਉਹੀ ਧਰਤਾ ਧਰਤਾ ਨੇ ਸਾਰਾ ਕੁਛ ਉਹਨਾਂ ਨੇ ਹੀ ਕਰਨਾ, ਭਗਵੰਤ ਮਾਨ ਇੱਕ ਡੰਮੀ ਆ। ਸਾਫ਼ ਗੱਲ ਇਹ ਹੈ ਕਿ ਸਰਕਾਰ ਦਿੱਲੀ ਤੋਂ ਹੀ ਚੱਲਣੀ ਆ, ਉਹਨਾਂ ਦੇ ਹੀ ਹੁਕਮ ਚੱਲਣੇ ਨੇ, ਜਿਵੇਂ ਉਹ ਕਹਿਣਗੇ ਉਵੇਂ ਹੀ ਹੋਊਗਾ। ਹੁਣ ਇਸ ਦਾ ਖਮਿਆਜਾ 27 ਦੇ ਵਿੱਚ ਫਿਰ ਲੋਕ ਦਿੱਲੀ ਦੀ ਸਰਕਾਰ ਬਣਾਉਣਗੇ। ਕਿੰਨਾ ਕੁ ਅੱਕੇ ਹੋਏ ਨੇ, ਕਿਸ ਤਰ੍ਹਾਂ ਦੇ ਪ੍ਰੋਗਰਾਮ ਹੁਣ ਅੱਗੇ ਜਿਹੜੇ ਡੋਰ ਟੂ ਡੋਰ ਜਾ ਕੇ ਕਰਨਗੇ, ਉਹਨਾਂ ਦੇ ਵਿੱਚ ਉਹੀ ਸਵਾਲ ਲੋਕ ਦੁਬਾਰਾ ਪੁੱਛਣਗੇ। ਪਰ ਇੰਨੀ ਗੱਲ ਜ਼ਰੂਰ ਹੈ, ਜਿਨ੍ਹਾਂ ਨੂੰ ਤੁਸੀਂ ਮਸਾਲਾ TRP ਕਹਿ ਰਹੇ ਹੋ, ਉਹੀ ਹੁਣ ਡੋਰ ਟੂ ਡੋਰ ਜਦੋਂ ਤੁਸੀਂ ਪੱਤਰਕਾਰ ਜਾਓਗੇ ਘਰਾਂ ਦੇ ਵਿੱਚ ਵੋਟਾਂ ਮੰਗਣ, ਆਮ ਨਾਗਰਿਕ ਬਣ ਕੇ ਜਾਓਗੇ, ਉੱਥੇ ਉਹੀ ਪੱਤਰਕਾਰ ਤੁਹਾਨੂੰ ਫਿਰ ਟੱਕਣਗੇ, ਉਹੀ ਫਿਰ ਤੁਹਾਨੂੰ ਸਵਾਲ ਉਹ ਪੁੱਛਣਗੇ।